ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਸਤਿਗੁਰਾਂ ਦਾ ਫਰਮਾਨ ਹੈ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋ ਹੋਵੇ ਜੀਅ ਆਪਣਾ ਕੀਆ, ਅੰਨ ਨਾ ਖਾਇਆ ਸਾਦ ਗਵਾਇਆ, ਬਹੁ ਦੁਖ ਪਾਇਆ। ਸੋ ਮਹਾਰਾਜ ਕਿਰਪਾ ਕਰਦੇ ਨੇ, ਇੱਕ ਗੱਲ ਜਿਹੜੀ ਆ ਲੇਖੇ ਵਿੱਚ ਲੱਗਣੀ ਆ। ਹੁਣ ਜਵਾਬ ਭਾਵੇਂ ਇੱਕ ਲਾਈਨ ਵਿੱਚ ਦਿੱਤਾ ਜਾਵੇ ਤੇ ਭਾਵੇਂ ਸਫ਼ਿਆਂ ਦੇ ਸਫ਼ੇ ਪੂਰੀ ਕਿਤਾਬ ਲਿਖ ਦਿੱਤੀ ਜਾਵੇ, ਜਵਾਬ ਇੱਕੋ ਹੈ ਕਿ ਭਜਨ ਸਿਮਰਨ ਕਰੋ। ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਇੱਕ ਦੋ ਲਫ਼ਜ਼ਾਂ ਦੇ ਵਿੱਚ ਹੀ ਜਵਾਬ ਸਮਝ ਲੈਣਾ ਚਾਹੁੰਦੇ ਹਾਂ ਤੇ ਜਾਂ ਫਿਰ ਲੰਮੀ ਚੌੜੀ ਕਿਤਾਬ ਜਾਂ ਧਾਰਮਿਕ ਗ੍ਰੰਥ ਪੜ੍ਹਦੇ ਰਹਿਣਾ ਤੇ ਜਾਂ ਫਿਰ ਸਾਰੀ ਉਮਰ ਸਤਸੰਗ ਕਰਕੇ ਹੀ ਅਸੀਂ ਸਮਝਣਾ ਨਹੀਂ। ਸੋ ਮਹਾਰਾਜ ਨੇ ਇੱਕ ਹੀ ਲਫ਼ਜ਼ ਵਿੱਚ, ਇੱਕ ਹੀ ਬਚਨ ਵਿੱਚ ਸਾਨੂੰ ਸਮਝਾ ਦਿੱਤਾ ਹੈ ਕਿ ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਇੱਕੋ ਗੱਲ ਕਿਹੜੀ ਹੈ ਕਿ ਉਹ ਪ੍ਰਮਾਤਮਾ ਦਾ ਸਿਮਰਨ ਹੈ। ਸਿਮਰਨ ਕਰਕੇ ਅਸੀਂ ਉਸ ਪਰਮਾਤਮਾ ਨਾਲ ਮਿਲਾਪ ਹਾਸਲ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।